ਲੋ ਜੀ, Punjabi Brunch ਤੇ ਇੱਕ ਹੋਰ ਪ੍ਰੋਗਰਾਮ ਨਾਲ ਅਸੀਂ ਹਾਜ਼ਰ ਹਾਂ ਤੇ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ। ਤੇ ਜਿੱਥੇ ਜਿੱਥੇ ਹੋ, ਹੱਸਦੇ ਰਹੋ, ਵਸਦੇ ਰਹੋ, ਖਾਂਦੇ ਰਹੋ, ਪੀਂਦੇ ਰਹੋ, ਸਿਹਤ ਨਾਲ ਰਹੋ, ਜਵਾਨੀਆਂ ਮਾਣੋ। ਤੇ ਚੌਧਰੀ ਸਾਹਿਬ ਅੱਜ ਬੜੀ ਇੱਕ ਅਫਸੋਸਨਾਕ ਖਬਰ ਲੈ ਕੇ ਆਏ ਨੇ ਕਿ ਮਰੀਅਮ ਨਵਾਜ਼ ਸ਼ਰੀਫ ਤੇ Punjab ਵਿੱਚ ਜਿਹੜਾ ਹੈ ਨਾ ਧੋਤੀ ਤੇ ਪਾਬੰਦੀ ਲਾ ਦਿੱਤੀ ਗਈ ਹੈ। ਉਹ ਵਾਕਿਆ ਕੀ ਚੌਧਰੀ ਸਾਹਿਬ? ਪਹਿਲੇ ਤੇ ਸਾਰਿਆਂ ਨੂੰ ਸਲਾਮ ਤੇ ਕਰ ਲਓ।
ਜੀ ਬਿਲਕੁਲ ਜੀ, ਸਾਰੇ ਦੋਸਤਾਂ ਨੂੰ ਤੇ ਸਾਰੇ Punjabi ਭਾਈਆਂ ਨੂੰ ਤੇ ਦੂਜਿਆਂ ਨੂੰ ਵੀ ਸਲਾਮ। ਤੇ ਉਹ ਰਾਣਾ ਸਾਹਿਬ, ਗੁਜਰਾਂਵਾਲੇ ਦਾ ਵਾਕਿਆ ਹੈ, ਉੱਥੇ ਦਾ ਇੱਕ ਬੜਾ ਮਸ਼ਹੂਰ ਹੈ ਕਿੰਗਸ ਮਾਲ।
ਅੱਛਾ, ਓਏ ਹੋਏ।
ਉਹਦੇ ਉਹਦਾ ਉੱਥੇ ਉਹਨਾਂ ਨੇ ਲਿਖ ਕੇ ਲਾਇਆ ਜੀ ਕਿ "Shorts and dhotis are not allowed."
ਧੋਤੀ ਨਾਲ ਕੀ ਹੈ, ਸ਼ਾਰਟਸ ਦੀ ਤੇ ਚਲੋ ਸਮਝ ਆਉਂਦੀ ਹੈ ਕਿ ਬੰਦਾ ਥੋੜਾ ਜਿਹਾ ਨੰਗਾ ਨੰਗਾ ਜਿਹਾ ਮਹਿਸੂਸ ਹੁੰਦਾ ਹੈ, ਤੇ ਧੋਤੀ 'ਚ ਤੇ ਪੂਰਾ ਕਵਰ ਹੁੰਦਾ ਹੈ, ਤੇ ਇਹਨੂੰ ਕਿੰਗ ਕਿੱਧਰ ਦਾ ਕਿੰਗ ਹੈ?
ਬਸ ਉਹ ਕੋਈ ਨਵੇਂ ਨਵੇਂ ਕਿਸੇ ਕੋਲ ਪੈਸੇ ਆਏ ਹੋਣੇ, ਉਹਨੇ ਬਣਾ ਲਿਆ ਤੇ ਉਹਨੇ ਨਾਲ ਹੀ ਕਿਹਾ ਜੀ ਕਿ ਹੁਣ ਇਹਨੂੰ ਮਤਲਬ ਅਹ, ਉਹ ਇਹੀ ਮੈਨੂੰ ਲੱਗਦਾ ਕੋਈ ਬਾਹਰ ਦੇ ਪੈਸੇ ਲੱਗਦੇ।
ਬਾਹਰ ਨਹੀਂ ਆਇਆ ਕੋਈ। ਆਹੋ, ਕਿਉਂਕਿ ਬਾਹਰ ਦੇ ਵੇਖਦੇ ਨੇ ਸਾਰੇ ਮਾਲਾਂ 'ਚ ਇਸੇ ਤਰ੍ਹਾਂ ਫਿਰ ਰਹੇ ਹੁੰਦੇ ਨੇ ਆਪਣੇ ਅਹ, ਲਿਬਾਸ ਦੇ ਨਾਲ, ਜਿਵੇਂ ਚਾਹਣ ਘੁੰਮਣ ਫਿਰਨ। ਉੱਥੇ ਇਹਨਾਂ ਨੂੰ ਸ਼ਰਮ ਆਉਂਦੀ ਹੈ ਕਿ ਚਲੋ Pakistan ਜਾ ਕੇ ਆਪਣਾ ਆਰਡਰ ਨਾਫਜ਼ ਕਰੀਏ। ਚਲੋ ਤਾਂ ਇੰਜ ਨਹੀਂ ਲੱਗਦਾ ਤੁਹਾਨੂੰ?
ਤੇ ਉਹ ਇੱਕ ਬਜ਼ੁਰਗ ਉੱਥੇ ਗਏ ਨੇ, ਉਹ ਉਹਨਾਂ ਨੇ ਉਹਨੂੰ ਦਾਖਲ ਨਹੀਂ ਹੋਣ ਦਿੱਤਾ। ਉਹ ਕਹਿੰਦੇ, ਯਾਰ ਮੈਂ ਤਾਂ ਕਦੀ ਸ਼ਲਵਾਰ ਪਾਈ ਨਹੀਂ, ਮੇਰਾ ਤੇ ਪਿਛਲੇ ਅੱਸੀ ਸਾਲ ਤੋਂ, ਬੜੀ ਕਾਫੀ ਜ਼ਿਆਦਾ ਉਮਰ ਦੇ ਬਜ਼ੁਰਗ ਨੇ ਉਹ, ਉਹਨਾਂ ਨੇ ਕਿਹਾ ਮੈਂ ਤੇ ਸਫੇਦ ਸ਼ਲਵਾਰ, ਸਫੇਦ ਧੋਤੀ ਤੇ ਕਮੀਜ਼ ਪਾਉਂਦਾ, ਇਹੀ ਮੇਰਾ ਲਿਬਾਸ ਆ ਤੇ ਮੈਂ ਤਾਂ ਕਿੱਥੋਂ ਸ਼ਲਵਾਰ ਪਾ ਕੇ ਆ ਜਾਵਾਂ ਕਾਟਨ।
ਹਾਂ। ਹਾਂ, ਤੇ ਚੌਧਰੀ ਸਾਹਿਬ
ਉਹਨਾਂ ਨੇ ਪ੍ਰੋਟੈਸਟ ਕੀਤਾ ਬੜਾ ਉਹਨਾਂ ਨੇ ਉਹਨਾਂ ਦੇ ਅੱਗੇ, ਲੇਕਿਨ ਉਹਨਾਂ ਨੇ ਕਿਹਾ ਨਹੀਂ ਇਹ ਸਾਡਾ। ਉਹਨਾਂ ਨੇ ਕਿਹਾ ਯਾਰ ਕਿਹੜਾ ਰੂਲ ਦੱਸੋ ਕਿ ਇਹਦੇ ਨਾਲ ਇਹ ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਆ ਆਪਣਾ ਜਿਹੜਾ ਡਰੈਸ ਜਿਹੜਾ। ਉਹ ਬਲਕਿ ਪਟੀਸ਼ਨ ਵੀ ਤਿਆਰ ਕਰ ਰਹੇ ਨੇ।
ਨਹੀਂ ਨਹੀਂ, ਕਰਨੀ ਚਾਹੀਦੀ।
ਉਹਦੇ ਬੇਟੇ ਜਾਂ ਉਹਦੇ ਜਿਹੜੇ ਅਜ਼ੀਜ਼ ਦੋਸਤ ਨੇ, ਉਹ ਕਹਿੰਦੇ ਜੀ ਪਟੀਸ਼ਨ ਪਾ ਦਿੰਦੇ ਅਸੀਂ ਕਿ ਉਹਦੇ ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਬਣਦੀ ਹੈ।
ਬਿਲਕੁਲ, ਦੇਖੋ, ਇਹ ਉਹ ਇਤਨਾ ਡੀਸੈਂਟ ਲਿਬਾਸ ਹੈ ਧੋਤੀ ਸਾਡਾ, ਤੇ ਇਹ ਤੇ ਇੰਜ ਵੀ ਹੋ ਸਕਦਾ ਕੋਈ ਅਰਬ ਆਵੇ, ਉਹਨੂੰ ਕਹੋ ਜੀ ਕਿ ਤੂੰ ਚੋਗਾ ਲੰਬਾ ਪਾਇਆ, ਥੱਲੇ ਕੁਝ ਪਾਇਆ ਨਹੀਂ, ਤੇਰੇ ਤੇ ਵੀ ਪਾਬੰਦੀ ਹੈ।
ਹਾਂ।
ਇਹ ਕਿਹੜੀ ਗੱਲ ਹੋਈ? ਨਹੀਂ, Punjab ਦਾ ਇੱਕ ਦੌਰ ਵਿੱਚ ਤੇ ਦਰਬਾਰਾਂ ਵਿੱਚ ਸਰਕਾਰੀ ਅਹ, ਲਿਬਾਸ ਰਿਹਾ ਹੈ। ਇਹੀ ਤੇ ਪਾਉਂਦੇ ਸਨ, ਇਹੀ ਲਾਚੇ ਖਵਾਤੀਨ ਵੀ ਇਹੀ ਪਾਉਂਦੀਆਂ ਤੇ ਲਾਚਾ ਕਹਿੰਦੇ ਸਨ, ਉਹ ਧੋਤੀ ਪਾ ਲਈ ਹੈ ਜੀ, ਤਹਿਮਤ ਪਾ ਲਿਆ ਤੇ ਇਹੀ ਡਰੈਸ ਸੀ। ਇੰਨਾ ਅੱਛਾ ਖੁੱਲਾ ਕੁਰਤਾ ਪਾ ਲਿਆ, ਸਲੂਕਾ ਪਾ ਲਿਆ ਉੱਤੇ, ਤੇ ਪਾਬੰਦੀਆਂ ਲਾਈ ਜਾ ਰਹੇ ਨੇ।
ਨਾਲੇ ਰਾਣਾ ਸਾਹਿਬ, ਇਹ ਮੈਨੂੰ ਇਹ ਇੱਕ ਇਹ ਦੱਸੋ ਕਿ ਤੁਹਾਨੂੰ ਮੈਂ ਜ਼ਿਕਰ ਕਰਦਾ ਰਹਿੰਦਾ ਕਿ ਜਿਹੜਾ ਖੈਬਰ ਪਖਤੂਨਖਵਾ, ਉਹਦੇ ਚ ਪਸ਼ਤੂਨ ਤੇ ਆਪਣੇ ਬੱਚਿਆਂ ਨੂੰ ਪਸ਼ਤੋ ਸਿਖਾਉਂਦੇ ਨੇ ਤੇ ਫਖਰ ਕਰਦੇ ਨੇ, ਤੇ ਸਿੰਧ ਦੇ ਸਿੰਧੀ ਵੀ ਬੜੇ ਫਖਰ ਕਰਦੇ ਨੇ, ਬਲੋਚ ਬਲੋਚੀ ਬੋਲਣ 'ਚ ਬੜੇ ਫਖਰ ਕਰਦੇ ਨੇ। ਇਹ ਜਿਹੜੇ Punjab ਦੀ ਜਿੰਨੀ ਮਿਡਲ ਕਲਾਸ ਜਿਹਨੂੰ ਥੋੜੀ ਰਾਈਜ਼ ਹੋ ਰਹੀ ਹੁੰਦੀ ਹੈ, ਉਹ ਬੱਚਿਆਂ ਨੂੰ ਉਰਦੂ ਸਿਖਾਉਂਦੇ ਨੇ। ਇਹ Punjabi ਤੋਂ ਮਤਲਬ ਇਹਨਾਂ ਦੀ ਕਿਉਂ ਨਫ਼ਰਤ ਕਿਉਂ ਪੈਦਾ ਹੋ ਜਾਂਦੀ ਹੈ, ਇਹਦੀ ਕੋਈ ਸਮਝ ਆਈ ਹੈ?
ਉਹ ਨਹੀਂ, Pakistan ਦੇ ਮਾਮੇ ਨੇ ਨਾ ਜੀ Punjabi, ਉਹ ਕਹਿੰਦੇ ਨੇ ਜੀ ਕਿ ਉਰਦੂ ਜ਼ੁਬਾਨ ਹੋਣੀ ਚਾਹੀਦੀ ਹੈ, ਉਹ ਪ੍ਰਾਈਡ ਦੀ ਜ਼ੁਬਾਨ ਹੈ। ਫਿਰ ਸਰਕਾਰੀ ਜ਼ੁਬਾਨ ਵੀ ਇੱਧਰ ਹੀ ਸੀ جدوں گورا آیا سی، پچھلی وار پروگرام وچ کیتا سی نا ذکر، تسی نال ہی سو مشتاق صوفی صاحب نال گل بات کیتی۔
ہاں، بالکل۔ بالکل۔
تے اوہ اوہناں نے تے امپوز کیتی سی اردو، اوہ بیوروکریسی دی زبان بن گئی، Punjabi اوہناں نے متروک کرتی۔ اوہی فیر غلامانہ ذہنیت چلی آ رہی۔ فیر ظاہر ہے کہ ایتھے سول بیوروکریسی سی، ملٹری بیوروکریسی سی، انگریزی بولدی سی یا فیر اوہ عام آدمی نال اردو وچ گل کردے سی۔ Punjabi دا تے کتے دور دور تک نامو نشان ہی نہیں سی۔ سندھ وکھرا سی، اوتھے سرکاری زبان رہی ہے۔ بلوچیاں دا وی ایہی حال ہے، ساڈے ورگے ہی ہے وچارے، ست زباناں بولنیاں پیندیاں نیں اوہنوں آپس وچ کمیونیکیٹ کرن واسطے، تہانوں تے پتہ ہی ہے۔ لیکن ایہہ جیہڑا دھوتی والا معاملہ ہے نا، ایہہ تے مینوں لگدا ہے کہ اوہ جیویں ایہہ ایہہ تے ایہدی مثال بندی تے نہیں، لیکن ایہہ گوریاں نے وی جیہڑا نا جدوں آئے سن، پنجابیاں نال جیہڑا اردو زبان والا ظلم کیتا، اوہدے تے ساڈے تے نافذ کیتی چوہدری صاحب۔ اک ہور وی کہ ساڈا جیہڑا ڈریس کوڈ سی نا، اوہنوں اوہناں نے بڑا مضحکہ خیز بنا تا۔ اوہ دربان جیہڑے سن، ہنے وی گورنر ہاؤس دے باہر پگڑیاں پا کے، ہنا، پگڑ تے ساڈے ہاں۔
بڑا ہے۔ اوہ ویٹراں دا لباس بنا تا۔
ویٹراں دا بنا تا، چوکیدار، درباناں دا، ਚੌਕੀਦਾਰਾਂ ਦਾ, ਤੇ ਉਹਨਾਂ ਨੇ ਕੀਤਾ।
درباناں دا۔ ਜੀ, ਜੀ, ਜੀ।
ਤੇ ਹੁਣ ਇਹ ਜਿਹੜੇ ਸਾਡੇ ਕੋਈ ਦੇਸੀ ਗੋਰੇ ਨੇ, ਪਤਾ ਨਹੀਂ ਇਹਨਾਂ ਦੇ ਗੋਰਾ ਕਿੱਥੋਂ ਆਣਾ ਇਹਨਾਂ ਦੇ ਅੰਦਰ, ਤੇ ਇਹ ਹੁਣ ਧੋਤੀ ਦੀ ਪਾਬੰਦੀ ਲਾਉਣ ਲੱਗੇ ਨੇ।
ਹਾਂਜੀ।
ਮਾਈਂਡ ਸੈਟ ਤੇ ਇੱਕੋ ਹੀ ਜਿਹਾ ਲੱਗਦਾ ਜੀ ਸਰ।
ਅੱਛਾ, ਇਹ ਪਹਿਲਾਂ ਇੱਕ ਤੁਹਾਨੂੰ ਮੈਨੂੰ ਹੁਣ ਪਿਛਲਾ ਵਾਕਿਆ ਯਾਦ ਆ ਗਿਆ। ਉਹ ਜਿਹੜੇ ਨੂਨ ਲੀਗ ਦੇ ਐਮ ਐਨ ਏ ਨਹੀਂ ਰੋਹੇਲ ਅਸਗਰ, ਉਹ ਵੀ ਧੋਤੀ ਪਾਉਂਦੇ ਨੇ।
ਹਾਂ ਹਾਂ
ਉਹ ਮਤਲਬ ਸ਼ਲਵਾਰ ਕਮੀਜ਼ ਹੀ ਪਾਉਂਦੇ ਨੇ, ਲੇਕਿਨ ਧੋਤੀ ਅਕਸਰ ਪਾਉਂਦੇ ਨੇ ਉਹ ਵੀਕਐਂਡਸ ਤੇ ਜਾਂ ਆਮ ਦਿਨਾਂ 'ਚ ਆਪਣੇ ਮਤਲਬ ਡਿਊਟੀ ਟਾਈਮਸ ਤੋਂ ਬਾਅਦ।
ਚੌਧਰੀ ਸਾਹਿਬ
ਉਹਨਾਂ ਦਾ ਵੀ ਇੱਥੇ ਵਾਕਿਆ ਹੋ ਗਿਆ ਸੀ ਤੇ ਮੇਰੇ ਖਿਆਲ ਇਸਲਾਮਾਬਾਦ ਕਲੱਬ ਨੂੰ ਕਨਫਰਮ ਨਹੀਂ, ਲੇਕਿਨ ਇਸਲਾਮਾਬਾਦ ਕਲੱਬ ਸ਼ਾਇਦ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਸੀ।
ਇਹ ਤੇ ਕਲੱਬਾਂ ਚ ਇੰਝ ਹੀ ਹੈ।
ਉਹ ਬੜਾ ਰੌਲਾ ਪਿਆ ਸੀ।
ਇਹ ਸਿੰਧ ਕਲੱਬ ਸਭ ਤੋਂ ਜ਼ਿਆਦਾ ਸਖਤ ਹੈ ਕਰਾਚੀ ਵਾਲਾ। ਉਹ ਕਹਿੰਦੇ ਜੀ ਜੈਕਟ ਪਾ ਕੇ ਆਓ ਤੇ ਇਹ ਕਰੋ ਤੇ ਕਲੋਜ਼ ਸ਼ੂਜ਼ ਹੋਣ। ਇਸਲਾਮਾਬਾਦ ਕਲੱਬ ਵਿੱਚ ਵੀ ਇੰਝ ਹੀ ਹੁੰਦਾ, ਹਰ ਜਗ੍ਹਾ ਤੇ ਇੰਝ ਹੀ ਹੈ। ਉਹ ਆਪਣੀ ਕਲਾਸ ਵੱਖਰੀ ਕਰਨਾ ਚਾਹੁੰਦਾ ਹੈ ਹਰ ਬੰਦਾ, ਉਹ ਮਿਲਣਾ ਹੀ ਨਹੀਂ ਚਾਹੁੰਦਾ। ਇਹ ਜਿਹੜਾ ਬਿਊਰੋਕਰੈਟ ਹੋ ਜਾਏ, ਜਿਹਦੇ ਕੋਲ ਚਾਰ ਪੈਸੇ ਆ ਜਾਣ, ਸਿਆਸਤ ਵਿੱਚ ਆ ਜਾਵੇ, ਉਹ ਚਾਹੁੰਦਾ ਹੈ ਯਾਰ ਮੈਨੂੰ ਨਾ ਆਮ ਬੰਦੇ ਤੋਂ ਵੱਖਰਾ ਕਰ ਦਿਓ, ਮੈਂ- ਇਹਨਾਂ ਤੋਂ ਮੈਨੂੰ ਬੋ ਆਉਂਦੀ ਹੈ। ਇਹ ਮੈਂਟੈਲਿਟੀ ਹੈ ਜੋ ਸਭ ਮੈਨੂੰ ਤੇ ਲੱਗਦੀ।
ਇਹ ਕਲੋਨੀਅਲ ਲੈਗੇਸੀ ਵੀ ਹੈ ਸਾਹਿਬ ਜਾਂ ਮੈਂਟੈਲਿਟੀ?
ਵੀ ਹੈ, ਮੇਰਾ ਕਲਾਸ ਦਾ ਵੀ ਹੈ। ਜਦੋਂ ਬੰਦਾ ਅਮੀਰ ਹੁੰਦਾ ਹੈ, ਉਹਨੂੰ ਲੱਗਦਾ ਹੈ ਕਿ ਬਈ ਮੈਨੂੰ ਵੱਖਰਾ ਹੋ ਜਾਣਾ ਚਾਹੀਦਾ ਹੈ। ਕਲੋਨੀਅਲ ਵੀ ਹੈ, ਇਹ ਤੇ ਹੈ ਚੋਈ ਸਾਹਿਬ, ਲੇਕਿਨ ਮੈਨੂੰ ਇਹ ਕੋਈ ਤਾਰੀਖੀ ਤੌਰ ਤੇ ਨਹੀਂ ਪਤਾ ਚੱਲਦਾ ਕਿ ਵੀ Punjab ਵਿੱਚ ਇਸ ਤਰ੍ਹਾਂ ਦਾ ਕੋਈ ਰਿਹਾ ਹੋਵੇ ਕੋਈ ਕੰਮ ਨਾ, ਕਿ ਬੰਦੇ ਕੋਲ ਦਾਣੇ ਆਏ ਹੋਣ ਘਰ ਵਿੱਚ ਤੇ ਉਹ ਜਨਾਬ ਆਪਣੇ ਆਪ ਨੂੰ ਕੋਈ ਸਪੈਸ਼ਲ ਚੀਜ਼ ਸਮਝਣਾ ਸ਼ੁਰੂ ਹੋ ਗਿਆ। ਚੌਧਰੀ ਤੇ ਚੌਧਰੀ ਹੁੰਦਾ ਹੈ, ਲੇਕਿਨ ਇਹ ਕਿ ਉਹ ਆਮ ਆਦਮੀ ਨਾਲ ਗੱਲ ਵੀ ਕਰਦਾ ਸੀ, ਬਹਿੰਦਾ ਵੀ ਸੀ, ਖਾਂਦਾ ਪੀਂਦਾ ਉਹਨਾਂ ਦੇ ਨਾਲ ਸੀ, ਜੁਗਤਾਂ ਵੀ ਮਾਰਦਾ ਸੀ, ਮਰਾਸੀ ਉਹਨੂੰ ਮਾਰ ਲੈਂਦਾ ਸੀ। ਮਗਰ ਇਹ ਇਹ ਵਾਲਾ ਜਿਹੜਾ ਕੰਮ ਹੈ ਨਾ, ایہہ کوئی وکھرا ای کم اے۔ اس لئی انقلاب آ رہے نیں دنیا وچ، اس لئی ایتھے اسے وی آئی پی کلچر دے خلاف جیہڑا اے نا، ایتھے پوری پی ٹی آئی نوں سپورٹ ملی سی۔ اوہ سنیا چوہدری صاحب، کٹھمنڈو کی ہویا؟ اودھر وی ایہی ہویا۔
ہاں، اوہ وی رانا صاحب، اوتھے وی تھوڑا روشنی پاؤ، لیکن اک مینوں فقرہ بھل نہ جاوے، میں اک فقرہ بس کہہ دیاں، اس توں بعد تہاڈے کول میں نیپال دے بارے پچھدا۔ اوہ ایہی کہ ایہہ گل ساری دا مقصد ایہہ ہے کہ اک تے سانوں جیہڑے پنجابیاں نوں اپنا لباس آ، اوہ توں کوئی نفرت نہیں کرنی چاہیدی یا کوئی بے عزتی نہیں محسوس کرنی چاہیدی۔ دوسرا ایہہ کہ Punjabi ترقی کرن، پڑھان اپنے بچیاں نوں، لندن پڑھاؤن، امریکہ پڑھاؤن، ایل ایس ای پڑھاؤن، جتھے مرضی پڑھاؤن، لیکن ایہہ آ کہ اپنے بچیاں نوں Punjabi وی سکھاؤن۔ ہاں، اوہناں نوں انگریزی سکھاؤن، اردو سکھاؤن یا جیہڑی وی ہور زبان، لیکن چلو Punjabi تے وی تھوڑا جیہا اوہناں نوں چاہیدا کہ اوہ وی اوہ وی آؤنی چاہیدی اے۔
آہو، تہانوں بے شک شرم آندی ہووے دھوتی نال، زبان نال، بولن نال تے نہیں آنی۔
نہیں آنی چاہیدی نا، لیکن اوہ ایہناں نوں اوہ وی آؤندی۔
ہاں، اوہی۔
میرا خیال اے تے تھوڑا جیہا ایہناں نوں کرنا چاہیدا۔
سینسیٹائز کرو چوہدری صاحب ایہناں نوں کہ کوئی بچے نوں پڑھاؤ۔
تے ہن میں نیپال ول آواں کہ رانا صاحب۔
چوہدری ਸਾਹਿਬ, ایہی ہے، وی آئی پی کلچر ਦੇ ਖਿਲਾਫ ਜਿਹੜਾ ਨਾ ਜੈਨ ਜ਼ੀ ਜਿਹਨੂੰ ਕਹਿੰਦੇ ਨੇ ਨਾ, ਦਾ ਰਿਵੋਲਟ ਚੱਲ ਰਿਹਾ ਪੂਰੀ ਦੁਨੀਆ 'ਚ, ਉਹਦੀ ਐਥਿਕਸ ਚੇਂਜ ਹੋ ਗਈ ਹੈ। ਪਹਿਲੇ ਤੁਸੀਂ ਵੇਖਿਆ ਸੀ ਇੱਧਰ ਵੀ, ਬੰਗਲਾਦੇਸ਼ ਵਿੱਚ ਵੀ, ਤੇ ਹੁਣ ਨੇਪਾਲ ਵਿੱਚ ਹੋ ਗਿਆ। ਉਹ ਕੰਮ ਇਹ ਸ਼ੁਰੂ ਹੋਇਆ, ਜੇਹੜਾ ਮੈਂ ਪਤਾ ਕੀਤਾ ਆਪਣੇ ਦੋਸਤਾਂ ਕੋਲੋਂ, ਉਹ ਕਹਿੰਦੇ ਜੀ ਕਿ ਉਹ ਮੁੰਡੇ ਸਨ, ਉਹਨੇ ਕਿਹਾ ਕਿ ਇਹ ਜਿਹੜੇ ਪ੍ਰਾਈਮ ਮਿਨਿਸਟਰ ਓਲੀ ਦੀ ਕੈਬਨਿਟ ਦੇ ਬੰਦੇ, ਉਸ ਤੋਂ ਪਹਿਲੇ ਵਾਲੀ ਕੈਬਨਿਟ, ਉਹ ਕਹਿੰਦੇ ਯਾਰ ਇਹ ਤੇ ਹੁਣੇ ਹੁਣੇ ਇਨਕਲਾਬ ਲੈ ਕੇ ਆਏ ਸਨ, ਇਹ ਸਾਰੇ ਮਾਰਕਸਿਸਟ ਸਨ, ਕੋਈ ਮਾਓਇਸਟ ਸਨ, ਸਾਰੇ ਲੈਫਟੀ ਸਨ, ਤੇ ਇਹਨਾਂ ਕੋਲ ਤੇ ਮੋਟਰਸਾਈਕਲ ਨਹੀਂ ਸੀ, ਸਾਈਕਲ ਨਹੀਂ ਸੀ, ਇਹਨਾਂ ਨੇ ਵੱਡੇ ਵੱਡੇ ਘਰ ਬਣਾ ਲਏ, ਇਹਨਾਂ ਬਾਹਰ ਪ੍ਰਾਪਰਟੀਆਂ ਬਣਾ ਲਈਆਂ। ਤੇ Pakistan ਦੀ ਵੀ ਸਮਝ ਆ ਰਹੀ ਨਾ? ਤੇ ਉਹ ਉਹਨਾਂ ਨੇ ਨਾ, ਮੁੰਡਿਆਂ ਨੇ ਪਤਾ ਕੀ ਕੀਤਾ? ਤਸਵੀਰਾਂ ਬਣਾ ਬਣਾ ਕੇ ਨਾ ਉਹਨਾਂ ਦੇ ਘਰਾਂ ਦੀਆਂ, ਉਹਨਾਂ ਦੇ ਲਾਨ ਦੀਆਂ, ਬਾਹਰੋਂ ਉਹਨਾਂ ਦੀ ਤਸਵੀਰਾਂ, ਨੇਪਾਲੀ ਜਿਹੜਾ ਡਾਇਸਪੋਰਾ, ਉਹਨਾਂ ਨੇ ਨਾ ਲਾਣੀਆਂ ਸ਼ੁਰੂ ਕਰ ਦਿੱਤੀਆਂ। ਅੱਛਾ, ਜਦੋਂ ਤਸਵੀਰਾਂ ਲਾਣੀਆਂ ਸ਼ੁਰੂ ਕੀਤੀਆਂ, ਉਹ ਟਿਕਟੌਕ ਦੇ ਉੱਤੇ ਗੱਲਾਂ ਸ਼ੁਰੂ ਹੋ ਗਈਆਂ ਤੇ ਬੜਾ ਹਾਈਪ ਕ੍ਰੀਏਟ ਹੋ ਗਈ ਨਾ, ਲਾਫਟਰ, ਮੀਮਸ ਤੇ ਇਹ ਉਹ ਜਿਹੜੇ ਜੈਨ ਜ਼ੀਜ਼ ਦੇ ਆਪਣੇ ਹਥਿਆਰ ਨੇ, ਇਹ ਹਥਿਆਰ ਨੇ ਨਾ, ਮੀਮਸ ਵਗੈਰਾ। ਉਹ ਇਹਨਾਂ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਈ, ਜਿਹੜੇ ਸਾਡੇ ਇਹਨਾਂ ਦੇ ਵੀ ਆਈ ਪੀ ਸਨ ਨੇਪਾਲ ਦੇ, ਉਹਨੇ ਪਾਬੰਦੀ ਲਾ ਦਿੱਤੀ ਸੋਸ਼ਲ ਮੀਡੀਆ ਤੇ। ਪਾਬੰਦੀ ਲਾਈ ਵਟਸ ਐਪ, ਯੂਟਿਊਬ ਤੇ ਫੇਸਬੁੱਕ ਤੇ ਇੰਸਟਾਗ੍ਰਾਮ, ਉਹਨੇ ਕਿਹਾ ਤੁਹਾਡੀ ਐਸੀ ਤੈਸੀ। ਉਹ ਜੈਨ ਜ਼ੀ ਦਾ ਨਾ ਗੁੱਸਾ, ਗੁੱਸੇ ਦਾ ਬੜਾ ਭੈੜ ਹੈ, ਇਹਦਾ ਟੈਂਪਰਾਮੈਂਟ ਜਿਹੜਾ ਬੜਾ ਥੋੜਾ ਹੁੰਦਾ ਹੈ, ਕਿਉਂਕਿ ਇਹਨੂੰ ਫੇਰ ਇੱਕ ਤੇ ਬੈਠਾ ਰਹਿੰਦਾ ਹੈ ਹਰ ਵਕਤ ਕੰਪਿਊਟਰ ਦੇ ਸਾਹਮਣੇ, ਸਕਰੀਨ ਦੇ ਸਾਹਮਣੇ, ਮੋਬਾਈਲ ਦੇ ਨਾਲ, ਤੇ ਉਹ ਅਪਰਾਈਟ ਤੇ ਹੋ ਗਿਆ ਕਾਫੀ, ਉਹ ਬੜਾ ਇਨਕਲੂਸਿਵ ਵੀ ਹੋ ਗਿਆ, ਲੇਕਿਨ ਉਹ ਗੁੱਸਾ ਬਹੁਤ ਆਂਦਾ ਹੈ। ਤੇ ਗੁੱਸਾ ਆ ਜਾਏ ਨਾ, ਇਹ ਸਾਡੇ ਵਾਲਾ ਕੰਮ ਨਹੀਂ ਹੈ, ਐਕਸ ਜਨਰੇਸ਼ਨ ਮਿਲੇਨੀਅਲ ਵਾਲਾ ਕਿ ਸੋਚਦੇ ਰਹੋ, ਇਹ ਸੋਚਦੇ ਹੀ ਨਹੀਂ। ਇਹ ਨਿਕਲ ਆਂਦਾ। ਇਹਨਾਂ ਨੇ ਕਾਲ ਦਿੱਤੀ ਪ੍ਰੋਟੈਸਟ ਦੀ, ਤੇ ਵੇਖਦੇ ਵੇਖਦੇ ਸ਼ੁਰੂ ਹੋਇਆ ਕੰਮ, ਤੇ ਫੇਰ ਉਹਨਾਂ ਦੇ ਉੱਤੇ ਗੋਲੀ ਚਲੀ। ਨੇਪਾਲ ਦੀ ਤਾਰੀਖ ਵਿੱਚ ਪਹਿਲੀ ਵਾਰੀ ਜਿਹੜੇ ਨੇ ਨਾ ਇੱਕੋ, ਈਵਨ ਕਿ ਜਦੋਂ ਮਾਓਇਸਟ ਤਹਿਰੀਕਾਂ ਚੱਲ ਰਹੀਆਂ ਸਨ ਕਿੰਗ ਦੇ ਖਿਲਾਫ, ਬਾਦਸ਼ਾਹ ਦੇ ਖਿਲਾਫ, ਤੇ ਉਸ ਵਕਤ ਵੀ ਇੰਨੇ ਬੰਦੇ ਨਹੀਂ ਮਰੇ, ਉੱਨੀ ਬੰਦੇ ਮਰ ਗਏ ਪਹਿਲੇ ਦਿਨ ਹੀ। ਓਏ ਹੋਏ ਹੋਏ, ਫੇਰ ਤੇ ਲੋ ਜੀ ਹਾਲਾਂ ਪੈ ਗਈ।
ہن تے اولی نوں وی اولے پے گئے، اوہنے وی ریزائن کر دتا، حالانکہ اوہدی بڑی رسپیکٹ سی اولی دی، لیکن اوہنے جین زی نے کہیا ایسی تیسی، جین زی تے دیکھو حسینہ واجد دی مضبوط حکومت نوں انج اوئے ہوئے، تے اوہ تاریخ چینج کر دتی اوہناں نے۔ شیخ مجیب جیہڑا ہیرو سی، اوہਨੂੰ ਵਿਲਨ ਬਣਾ دتا۔ اوہ ایہہ سارا کم چل رہیا، لیکن پتہ نہیں Pakistan دی قسمت چ کی لکھیا ہے، چوہدری صاحب۔
رانا صاحب، میں تہانوں کل دا واقعہ وی سنانا اے، لیکن پہلاں میں تہاڈے کول سوال پچھنا چاہندا کہ نیپال تے بنگلہ دیش توں علاوہ ایہہ ساؤتھ ایشیا چ ہور وی اک دو کنٹریاں چ ہویا اے واقعہ اس طرح دے؟
دیکھو، اوہ اس طریقے ਨਾਲ ਨਹੀਂ ਹੈ۔ سری لنکا ہاں، اوہ ਤੇ ਜਦੋਂ ہے نا ਇਕਨੋਮੀ ਕੋਲੈਪਸ ਹੋ ਗਈ ਤੇ ਫਿਰ ਉਸ ਪ੍ਰੋਟੈਸਟ ਹੋਏ ਤੇ ਉਹਦਾ ਇੱਕ ਹੈ Punjab Pakistan ਵਿੱਚ ਵੀ ਹੋਇਆ, ਤੁਹਾਨੂੰ ਯਾਦ ਹੈ?
سری لنکا چ وی ہویا سی۔ ਅੱਛਾ।
ਇਹ ਨੌ ਮਈ ਨੂੰ ਕੀ ਹੋਇਆ ਸੀ?
ਹਾਂ,
ਇੱਕ ਹੈ ਤੇ
ਸਰ, ਉਹ ਤੇ ਤੇ ਹੋਰ ਚੀਜ਼ ਸੀ। ਅੱਛਾ, کل میں نا اوہ رانا صاحب، ਮੈਂ اک بیٹھک چ بیٹھا سی، اہ ایہہ صحافیاں دی سی، کوئی اک دو سیاستدان وی سی، کوئی ہور وی اس طرح دے سمجھو کجھ بندے ست اٹھ۔ اوتھے بڑی بحث ایہہ چل رہی سی کہ ہن Pakistan دی واری آؤنے والی، اوہ ایہہ کہہ رہے سی۔ اوہناں نے ایہی کہیا کہ ساؤتھ ایشیا جیہڑے دو جگہ تے، دو تن جگہ تے مین میجر بنگلہ دیش تے نیپال ہویا، سری لنکا چ وی ہویا۔ اوہ دوسرا پارٹی کہہ رہی سی کہ نہیں نہیں، Pakistan نہیں ہو سکدا، ایتھے کوئی نہیں ہونا۔
کیوں نہیں ہو سکدا؟
اچھا، اوہ ہن تسیں فیر میں پی ٹی I دی تھوڑی گل کرنی، تسیں کہنا سافٹ کارنر رکھدا اے اوہ۔ اچھا، اوہ ایہہ کہہ رہے سی کہ پی ٹی I potential ہے، ਦੇਖੋ جیہڑا ਸਾਰਾ ਚੱਲ ਰਿਹਾ۔ ਦੂਸਰੀ ਪਾਰਟੀ ਕਹਿ ਰਹੀ ਸੀ، جیہڑے ایہدے ਮੁਖਾਲਫ ਸੀ، ਕਿ ਨਹੀਂ ਨਹੀਂ, ایتھے ہمیشہ جیہڑے چیزاں ਕੰਟਰੋਲ ਹੁੰਦੀਆਂ ਰਹੀਆਂ ਵਾ। اوہ ਮੁਕਤਦਰਾ حلقے وی کردے رہے آ جمہوری حکومتاں نال مل کے، اکلے وی کردے رہے آ، جوڈیشری نال مل کے کردے رہے آ، تے ایتھے ਚੀਜ਼ਾਂ ਕੰਟਰੋਲ 'ਚ کوئی ایسی گل نہیں۔ تہانوں لگدا کہ کوئی ہو سکدا ایتھے اس طرح دا؟
ایہہ تے انج دی گل ہے، ਤੁਹਾਡਾ ਇੱਕ ਦੋਸਤ ਹੈ ਸਹਾਫੀ ਹਸਨ ਅਯੂਬ, ਉਹਨੇ ਉਹਦਾ ਕੋਈ ਟਵੀਟ ਚੱਲ ਰਿਹਾ ਜਾਂ ਫੇਸਬੁੱਕ ਸਟੇਟਸ, ਉਹ ਕਹਿੰਦਾ ਜੀ ਕਿ Pakistan ਵਿੱਚ ਨਾ ਨੇਪਾਲ ਵਾਲਾ ਇਨਕਲਾਬ ਮੁਮਕਿਨ ਨਹੀਂ ਹੈ।
ਅੱਛਾ।
Punjab ਪੁਲਿਸ ਦੇ ਕੋਲ ਚਾਰ ਲੱਖ ਬੰਦਾ ਹੈ, ਉਹ ਚਾਰ ਲੱਖ ਬੰਦਾ ਜਿਹੜਾ ਹੈ ਨਾ, ਉਹ ਜਿਹੜਾ ਨਿਕਲੇਗਾ ਨਾ ਬਾਹਰ, ਉਹਨੂੰ ਖੜਕਾ ਦੇਗਾ। ਇਹ ਇਸ ਤਰ੍ਹਾਂ ਦਾ ਤੇ ਮਾਈਂਡਸੈਟ ਹੈ, ਉਹੀ ਆਰਗੂਮੈਂਟ ਹੈ ਕਿ ਜੀ ਸਾਡਾ ਤੇ ਸਿਸਟਮ ਇਹ ਉਹ ਸਾਰਾ।
ਹਾਂ। ਹਾਂ
ਇਹ ਸਿਸਟਮ ਬੰਗਲਾਦੇਸ਼ ਵੀ ਸਨ, ਉਹ ਸਾਡੇ ਤੋਂ ਵੱਖਰਾ ਹੋਇਆ। ਅਦਾਲਤਾਂ ਉੱਥੇ ਵੀ ਸਨ, ਫੌਜ ਉੱਥੇ ਵੀ ਸੀ, ਹਰ ਸ਼ੈ ਉੱਥੇ ਸੀ। ਨੇਪਾਲ ਵਿੱਚ ਵੀ ਇਹੀ ਸਾਰੇ ਇੰਸਟੀਟਿਊਸ਼ਨ ਹੈ ਨੇ ਤੇ ਫਿਰ ਵੀ ਨਿਕਲ ਆਏ ਨੇ। ਦੇਖੋ ਜੀ, ਜਿਹੜੀ ਹੋਣੀ ਹੋਵੇ ਉਹਨੂੰ ਤੇ ਕੋਈ ਟਾਲ ਨਹੀਂ ਸਕਦਾ। ਪ- Pakistan ਦਾ ਇੱਕੋ ਹੀ ਮਸਲਾ ਰਿਹਾ ਹੈ ਕਿ ਇੱਥੇ ਹੱਕ ਦੋ ਤਹਿਰੀਕ ਵੀ ਇੱਕ ਨੌਜਵਾਨਾਂ ਦੀ ਸੀ, ਫਿਰ ਮਿਸਿੰਗ ਪਰਸਨ ਵਾਲਾ ਕੇਸ ਮਾਹਰੰਗ ਬਲੋਚ ਬੀ ਵਾਈ ਸੀ ਵੀ ਉਹੀ ਹੈ, ਫਿਰ ਉਹ ਐਕਸ਼ਨ ਕਮੇਟੀ ਜਿਹੜੇ ਜੀ ਬੀ ਐਚ ਕਰ ਰਹੀ ਪ੍ਰੋਟੈਸਟ, ਉਹ ਵੀ ਕਸ਼ਮੀਰ ਵਿੱਚ ਵੀ। ਦੇਖੋ, ਇਹ ਉਸ ਉਹੀ ਐਕਸਪ੍ਰੈਸ਼ਨ ਹੈ ਤੇ ਇਹਦੇ ਸਾਰਿਆਂ ਦੀ ਪਤਾ ਕੀ ਖੂਬੀ ਤੇ ਜੈਨਜ਼ੀ ਦੀ ਕੀ- ਕੀ ਕਿਹੜਾ ਇੱਕ ਪੋਲੀਟੀਕਲ ਵਿਊ ਜਿਹੜਾ ਹੈ ਨਾ ਉਹਦੇ ਚ ਹੈ ਕਿ ਉਹ ਜਿਹੜੀ ਟ੍ਰੈਡੀਸ਼ਨਲ Politics ਹੈ ਨਾ, ਉਸ ਤੋਂ ਬੜਾ ਖਾਇਫ ਹੈ ਤੇ ਹਰ ਸਿਆਸਤਦਾਨ ਨੂੰ ਜਿਹੜਾ ਹੈ ਨਾ ਕਰਪਟ ਸਮਝਦਾ ਹੈ।
A to Z. Pakistan دی مثال، ਇਮਰਾਨ ਖਾਨ ਇਸ ਲਈ ਪਾਪੂਲਰ ਹੋਇਆ ਕਿ ਉਹਦਾ ਇਮੇਜ ਕਲੀਨ ਹੈ, ਤੇ ਜਿੱਥੇ ਜਿੱਥੇ ਉਹਨਾਂ ਨੂੰ ਇਸ ਤਰ੍ਹਾਂ ਦਾ ਬੰਦਾ ਲੱਭਦਾ ਹੈ ਕਿ ਇਮੇਜ ਕਲੀਨ ਹੋਵੇ, ਉਹਦੇ ਪਿੱਛੇ ਇਕੱਠੇ ਹੋ ਜਾਂਦੇ ਨੇ, ਲੇਕਿਨ ਟਰਸਟ ਉਹਦੇ ਤੇ ਵੀ ਨਹੀਂ ਕਰਦੇ ਬਾਜ਼ ਤਾਂ।
ਹੂੰ
ਤੇ ਇਹ ਇੱਕ ਬੜਾ ਖੌਫਨਾਕ ਫੀਚਰ ਹੈ। ਇਸੇ ਲਈ ਨਾ ਇਹ ਅਵਾਮੀ ਤਹਿਰੀਕ, ਇੱਕ ਐਕਸ਼ਨ ਕਮੇਟੀ, ਜਿਵੇਂ ਬੰਗਲਾ ਬੰਗਲਾਦੇਸ਼ ਵਿੱਚ ਹੋਇਆ ਸੀ, ਉੱਥੇ ਮੈਂ ਮਿਲਿਆ ਸੀ ਮੁੰਡਿਆਂ ਨੂੰ ਜਿਹੜੇ ਲੀਡ ਕਰ ਰਹੇ ਸਨ। ਚੌਧਰੀ ਸਾਹਿਬ, ਪਿਛਲੇ ਸਾਲ ਮੈਂ ਗਿਆ, ਮੁੰਡਿਆਂ ਨੂੰ ਮਿਲਿਆ ਮੈਂ ਉੱਥੇ, ਤੇ ਉਹ ਇੰਜ ਹੀ ਖੁਦ ਬਖੁਦ ਹੀ ਤਹਿਰੀਕ ਬਣੀ, ਜਿਵੇਂ ਤੁਹਾਨੂੰ ਮੈਂ ਦੱਸਿਆ ਕਠਮੰਡੂ ਵਿੱਚ ਹੋਇਆ ਤੇ ਅਚਾਨਕ ਹੀ ਬਣੀ, ਤੇ ਉਹ ਕਿਸੇ ਨੂੰ ਇਹਨਾਂ ਨੇ ਲੀਡ ਕਰਨ ਦਾ ਮੌਕਾ ਹੀ ਨਹੀਂ ਦਿੱਤਾ, ਇਹਨੂੰ ਲੀਡਰ ਬਣਨ ਦਾ ਮੌਕਾ ਹੀ ਨਹੀਂ ਦਿੰਦੇ।
ਅੱਛਾ। ਹੂੰ
ਯੂਨਸ ਨੂੰ ਜਦੋਂ ਬੰਗਲਾਦੇਸ਼ ਲੈ ਕੇ ਆਏ ਨਾ, ਉਹ ਕਿਉਂਕਿ ਬਜ਼ੁਰਗ ਸੀ, ਉਹਦੇ ਉੱਤੇ ਹਸੀਨਾ ਵਾਜਿਦ ਨੇ ਕੇਸ ਕੀਤੇ ਹੋਏ ਸਨ, ਉਹਨੂੰ ਮੁਲਕ ਤੋਂ ਇੱਕ ਕਿਸਮ ਦਾ ਜਲਾਵਤਨ ਕੀਤਾ ਹੋਇਆ ਸੀ, ਉਹਦੇ ਤੇ ਟਰਸਟ ਕਰ ਲਿਆ।
ਹੂੰ
ਫਿਰ ਬੰਗਾਲੀਆਂ ਨੇ ਕੀਤਾ ਜੀ ਕਿ ਉਹ ਨੌਜਵਾਨ ਹੀ ਵਜ਼ੀਰ ਬਣ ਗਏ, ਫਿਰ ਰਿਫਾਰਮ ਕਮੇਟੀ, ਇਹ ਕਮੇਟੀਆਂ ਤੇ ਉਹ ਕਮੇਟੀਆਂ। ਜਿਹੜੀ ਕਿ ਚੌਧਰੀ ਸਾਹਿਬ, ਇੱਕ ਬੜੀ ਸੋਹਣੀ ਗੱਲ ਤੁਹਾਨੂੰ ਦੱਸਾਂ, ਢਾਕੇ ਉਤਰੇ ਹਾਂ ਜੀ ਅਸੀਂ।
ਅੱਛਾ।
ਤੇ ਪਹਿਲੇ ਵੀ ਜਾਂਦੇ ਰਹੇ ਸੀ, ਢਾਕੇ ਉਤਰੇ ਹਾਂ ਜੀ, ਬੜਾ ਡਿਸਪਲਿਨ ਮਿਲ ਗਿਆ ਤੇ ਬੜਾ ਕਮਾਲ ਹੋ ਗਿਆ। ਤੇ ਮੇਰੇ ਨਾਲ ਇੱਕ ਬੰਗਲਾਦੇਸ਼ੀ ਸੀ, ਹੁਣ ਉਹ ਇਮੀਗ੍ਰੇਸ਼ਨ ਦੇ ਉੱਤੇ ਉਹਨਾਂ ਦੀ ਤੇ ਹੈ ਸੀ ਨਾ ਤਰਬੀਅਤ ਕਿ ਜਿਹੜਾ ਪਾਕਿਸਤਾਨੀ ਆਵੇ ਤੇ ਜ਼ਰਾ ਉਹਨੂੰ ਦੋ ਸਵਾਲ ਪੁੱਛੇ। ਉਹਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਪਿੱਛੇ ਕੋਈ ਬੰਗਾਲੀ ਨੌਜਵਾਨ ਖੜਾ ਸੀ, ਕਹਿੰਦੇ, "ਤੈਨੂੰ ਨਹੀਂ ਪਤਾ ਤਬਦੀਲੀ ਆ ਗਈ ਹੈ ਇੱਧਰ?" ਉਹਨੇ ਕਿਹਾ, "ਠੀਕ ਹੈ, ਜਾਓ ਜੀ।" ਫਿਰ ਬਾਹਰ ਆਏ ਤੇ ਉਹਨਾਂ ਨੇ ਲੱਗੇ ਪੂਰਾ ਹਾਲ ਉੱਤੇ ਸੀ ਏਅਰਪੋਰਟ ਤੇ, ਉਹ ਇਮੀਗ੍ਰੈਂਟ ਨਹੀਂ ਜਾਂਦੇ ਜਿਹੜੇ ਵਰਕਰ, ਲੇਬਰ ਸ਼ੇਬਰ, ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਕਿ ਆਓ, ਰੋਟੀ ਸ਼ੋਟੀ ਖਾਓ, ਰਿਸਪੈਕਟ ਨਾਲ ਜਾਓ।
ਹੂੰ ਅੱਛਾ।
ਤੇ ਮੈਂ ਢਾਕਾ ਏਅਰਪੋਰਟ ਤੇ ਉਹ ਮੰਜ਼ਰ ਵੀ ਵੇਖੇ ਨੇ ਕਿ ਜਦੋਂ ਜਿਹੜਾ ਬਾਹਰ ਮਜ਼ਦੂਰੀ ਕਰਨ ਜਾਂਦਾ ਸੀ ਜਹਾਜ਼ ਬਹਿਣ ਤੋਂ ਪਹਿਲੇ, ਉਹਨੂੰ ਗੇਟ ਤੋਂ ਲੈ ਕੇ, ਪੁਲਿਸ ਵਾਲਿਆਂ ਤੋਂ ਲੈ ਕੇ ਇਮੀਗ੍ਰੇਸ਼ਨ, ਸਾਰੇ ਨੂੰ ਪੈਸੇ ਦੇਣੇ ਪੈਂਦੇ ਸਨ ਤੇ ਜਾਨਵਰਾਂ ਦੀ ਤਰ੍ਹਾਂ ਸਲੂਕ ਕਰਦੇ ਸਨ।
ਹੂੰ।
ਉਹਨਾਂ ਦੀ ਇੱਜ਼ਤ ਨਫਸ ਬਹਾਲ ਕੀਤੀ ਉਹਨਾਂ ਨੇ। ਤੇ ਤੇ ਫਿਰ ਇੰਜ ਹੀ ਹੁੰਦਾ। ਤੇ ਹੁਣ ਤੇ ਕਠਮੰਡੂ ਵਿੱਚ ਵੀ ਜਿਹੜਾ ਹੋਇਆ, ਮੈਨੂੰ ਇੰਜ ਹੀ ਲੱਗਦਾ ਕਿ ਹੁਣ ਟ੍ਰੈਡੀਸ਼ਨਲ ਪਾਰਟੀਆਂ ਦੀ ਨਾ ਸਪੇਸ ਜਿਹੜੀ ਹੈ, ਉਹ ਖਤਮ ਹੋ ਮੁੱਕ ਨਹੀਂ, ਮੁੱਕ ਜੇਗੀ ਮੇਰਾ ਖਿਆਲ ਹੈ, ਜਿਵੇਂ ਉੱਧਰ ਮੁੱਕ ਗਈ, ਬੰਗਲਾਦੇਸ਼ ਵਿੱਚ ਮੁੱਕ ਗਈ।
ਮੁੱਕ ਰਹੀ ਜਾਂ ਮੁੱਕ ਚੁੱਕੀ?
ਹੁਣ ਜਮਾਤ ਇਸਲਾਮੀ ਕੋਸ਼ਿਸ਼ ਲੱਗੀ ਹੈ ਕਿ ਜੀ ਅਸੀਂ ਆਪਣੇ ਆਪ ਕੱਢ ਲਈਏ ਰਾਹ। ਮੇਰਾ ਨਹੀਂ ਖਿਆਲ ਕਿ ਇਲੈਕਸ਼ਨ ਹੋਣਗੇ ਤੇ ਪਤਾ ਚੱਲੇਗਾ।
ਲੇਕਿਨ ਸਰ, ਰਾਣਾ ਸਾਹਿਬ, ਤੁਸੀਂ ਜਿਹੜੀ ਯੂਥ ਦੀ ਗੱਲ ਕਰ ਰਹੇ ਆ, ਸਾਡੀ ਜਿਹੜੀ ਯੂਨੀਵਰਸਿਟੀਆਂ ਨੇ, ਜ਼ਿਆਦਾ ਯੂਥ, ਵੱਡੀ ਤਾਦਾਦ ਤੇ ਯੂਥ ਦੀ ਯੂਨੀਵਰਸਿਟੀਆਂ, ਕਾਲਜ ਹੁੰਦੀ ਹੈ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਮੂਵਮੈਂਟ ਨਜ਼ਰ ਨਹੀਂ ਆ ਰਹੀ।
ਦੇਖੋ, ਇਹ ਮੂਵਮੈਂਟ ਨਜ਼ਰ ਨਹੀਂ ਆਉਂਦੀ ਜੀ ਸਾਹਿਬ, ਇੱਥੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਇੱਕ ਕਿਸਮ ਦੀ ਐਂਟੀ ਐਲੀਟ ਤੇ ਐਂਟੀ Politics ਮੂਵਮੈਂਟ ਹੁੰਦੀ ਹੈ।
ਅੱਛਾ। ਹਾਂ, ਉਹ
ਇਹ ਆਰਗੇਨਾਈਜ਼ ਨਹੀਂ ਹੁੰਦੀ, ਅਚਾਨਕ ਬਣਦੀ ਹੈ। ਇਹ ਸੈਂਟੀਮੈਂਟ ਕਨੈਕਟ ਹੁੰਦਾ ਹੈ ਅਸਲ ਸਾਰੇ ਦਾ।
ਹੂੰ
ਜਦੋਂ ਸੈਂਟੀਮੈਂਟ ਕਨੈਕਟ ਹੋ ਜਾਵੇ ਨਾ, ਇੱਕਦਮ ਫਿਰ ਲਾਵਾ ਫਟਦਾ ਹੈ ਤੇ ਲੋਕੀ ਨਿਕਲ ਪੈਂਦੇ ਨੇ। ਐਵੇਂ ਬੰਗਲਾਦੇਸ਼ ਦੀ ਤੇ ਇਹੀ ਤੇ ਨੇਪਾਲ ਵਿੱਚ ਹੋਇਆ, ਇਹ ਤੇ ਵੈਨਜ਼ੂਏਲਾ ਵਿੱਚ ਹੋਇਆ।
ਹੂੰ
ایہہ کینیا چ ہویا۔
بالکل۔
ਦੋ ਤਿੰਨ ਹਫ਼ਤੇ ਪਹਿਲੇ
ہن میں کہواں گا مئی نو جیہڑی نو سی، اوہ تھوڑی چھوٹی جیہی جھلکی ਸੀ۔
ਹਾਂ। ਉਹ ਝਲਕੀ ਉਹ ਅਸਲ ਵਿੱਚ ਮੈਂ ਦੱਸਾਂ, ਇਮਰਾਨ ਖਾਨ ਨਾ ਨਾ ਹੁੰਦਾ, ਇਮਰਾਨ ਖਾਨ ਨੇ ਚੂੰਕਿ ਉਹ ਲੀਡ ਕਰ ਰਿਹਾ ਸੀ, ਉਹਦੀ ਕਾਲ ਸੀ, ਇਹ ਸਿਆਸੀ ਤਹਿਰੀਕ ਸੀ।
اوہ جیہڑی مہنگائی ਸੀ, ਐਂਟੀ ਐਂਟੀ Politics.
ਇਮਰਾਨ ਖਾਨ ਤੋਂ ਮਾਈਨਸ ਹੁੰਦੀ ਨਾ, ਫਿਰ ਇਹਨੂੰ ਰੋਕ ਕੇ ਵਿਖਾਉਂਦਾ।
ਹਾਂ। ਫਿਰ ਨਹੀਂ ਰੁਕਣੀ ਸੀ।
ਹਾਂ, ਉਹ ਕਦੀ ਨਾ ਕਦੀ ਤੇ ਹੋਣਾ ਹੈ Pakistan ਵਿੱਚ ਵੀ। ਜੈਨ ਜ਼ੀ ਇੱਥੇ ਪੈਂਹਠ ਪਰਸੈਂਟ ਜਿਹੜੀ ਹੈ ਨਾ ਯੂਥ ਬਲ ਜਾਏ, ਪੈਂਹਠ ਪਰਸੈਂਟ, ਪੈਂਹਠ ਪਰਸੈਂਟ ਬਹੁਤ ਭੈੜਾ ਹੁੰਦਾ ਹੈ, ਬਹੁਤ ਭੈੜਾ ਹੁੰਦਾ ਹੈ। ਨੇਪਾਲ ਵਿੱਚ ਤੇ ਫਿਰ ਵੀ ਥੋੜੇ ਨੇ, ਬੰਗਲਾਦੇਸ਼ ਤੇ ਫਿਰ ਵੀ ਥੋੜੇ ਨੇ। ਤੇ ਜਦੋਂ ਇਹਨਾਂ ਤੇ ਇਮੋਸ਼ਨ ਕਨੈਕਟ ਹੋ ਗਿਆ, ਚੌਧਰੀ ਸਾਹਿਬ, ਮੈਂ ਤੇ ਮੈਨੂੰ ਤੇ ਹਲਾਲਾ ਤੋਂ ਬੜਾ ਖੌਫ ਆਉਂਦਾ ਹੈ ਹਮੇਸ਼ਾ। ਤੁਹਾਨੂੰ ਕੀ ਲੱਗਦਾ, ਫਿਰ ਕੀ ਹੋਣਾ ਹੈ?
ਤੇ ਸਰ, ਖੌਫ ਤੇ ਜ਼ਾਹਰ ਆਉਣਾ ਹੀ ਹੈ ਫਿਰ।
ਤੇ ਕਿਹਦੇ ਖਿਲਾਫ ਵੈਸੇ ਅਗਰ Pakistan ਵਿੱਚ ਹਲਾਲਾ ਹੋਇਆ ਤੇ ਕਿਹਦੇ ਖਿਲਾਫ ਹੋਣਾ ਹੈ? ਨਵਾਜ਼ ਸ਼ਰੀਫ ਦੀ ਹਕੂਮਤ, ਉਹਦੀ ਬੇਟੀ ਦੀ ਹਕੂਮਤ, ਸ਼ਹਿਬਾਜ਼ ਸ਼ਰੀਫ, ਬਿਲਾਵਲ ਭੁੱਟੋ, ਕਿਹਦੇ ਮੌਲਾਨਾ ਫਜ਼ਲੁਰ ਰਹਿਮਾਨ, ਇਹ ਉਹ ਸਾਰੇ ਅਹ, ਖਾਨ, ਸਰਦਾਰ, ਵਡੇਰੇ, ਇਹਨਾਂ ਦੇ ਖਿਲਾਫ, ਕਿਹਦੇ ਖਿਲਾਫ ਹੋਣੀ?
ਹਾਂ ਸਰ, ਅਸਲ ਉਹ ਇਹ ਹਲਲ ਹੋਣੀ ਜਿਹੜੀ ਇਸ ਮੁਲਕ ਦੀ ਖਰਾਬ ਇਕਾਨਮੀ, ਮਹਿੰਗਾਈ ਹੈ, ਲ- ਜਿਹੜੀ ਅਮਨ ਅਮਾਨ ਦੀ ਸੂਰਤ ਹਾਲ ਹੈ, ਜਾਂ ਜਿਹੜਾ ਐਲੀਟ ਕੈਪਚਰ ਆ, ਇਹ ਅਸਲ ਉਹਨਾਂ ਦੇ ਖਿਲਾਫ ਹੀ ਹੋਣੀ ਮੇਰਾ ਖਿਆਲ, ਕਿਸੇ ਪੋਲੀਟੀਕਲ ਪਾਰਟੀ ਦੇ ਖਿਲਾਫ ਨਹੀਂ।
ਐਲੀਟ ਕੈਪਚਰ ਦੇ ਖਿਲਾਫ ਹੋਣੀ।
ਹਾਂ।
ਕਿਉਂਕਿ ਹਰ ਜਗ੍ਹਾ ਐਲੀਟ ਕੈਪਚਰ ਦੇ ਖਿਲਾਫ ਹੁੰਦੀ।
ਹਾਂਜੀ, ਉਹ ਦੇਖੋ ਨਾ।
ਉਹ ਕਿਉਂਕਿ ਉੱਥੇ ਆਂਦਾ ਇੱਜ਼ਤ ਦਾ ਮਸਲਾ ਸਵਾਲ ਕਿ ਭਾਈ ਮੈਂ ਇੰਨਾ ਕੰਮ ਕਰਨਾ, ਮੈਨੂੰ ਪੈਸੇ ਘੱਟ ਮਿਲਦੇ ਨੇ ਤੇ ਇਹ ਕ- ਕਰਦਾ ਵੀ ਨਹੀਂ ਬਹੁਤੇ ਮਿਲਦੇ।
ਜੀ ਜੀ ਇਹ ਅਸਲ ਦੂਸਰਾ ਹੈ ਨਾ ਕਿ ਮਤਲਬ ਸਾਰਾ ਹਰ ਚੀਜ਼ ਸਾਰਿਆਂ ਦੇ ਸਾਹਮਣੇ ਕਰਦੇ ਆ, ਲੇਕਿਨ ਇਹਨਾਂ ਨੂੰ ਕੋਈ, ਮੈਂ ਕਹਾਂ ਨਾ, ਸ਼ਰਮ ਕੋਈ ਨਹੀਂ।
ਹੂੰ
ਮਤਲਬ ਬਜਟ ਆਇਆ, ਇਹਨਾਂ ਨੇ ਹਕੂਮਤ ਨੇ ਬੜੀ ਮੁਸ਼ਕਲ ਨਾਲ ਮੁਲਾਜ਼ਮਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਦਸ ਪਰਸੈਂਟ ਤਨਖਾਹ ਦੇ ਦਿੱਤੀ, ਵਧਾ ਦਿੱਤੀ।
ਹਾਂ, ਬਿਲਕੁਲ।
ਤੇ ਕਹਿੰਦੇ ਨਹੀਂ ਜੀ, ਇਕਾਨਮੀ ਬੜੀ ਖਰਾਬ ਆ, ਕੁਰਬਾਨੀ ਦੇਣੀ ਪਏਗੀ, ਲੇਕਿਨ ਨਾਲ ਹੀ ਐਮਐਨਏ ਸੈਨੇਟਰਾਂ ਦੀ ਚਾਰ ਚਾਰ ਸੌ ਪੰਜ ਪੰਜ।
ਬਿਲਕੁਲ
ਅੱਛਾ, ਚੇਅਰਮੈਨ ਸੈਨੇਟ ਦੇ ਸਪੀਕਰ ਦੀ ਪਤਾ ਕਿੰਨੀ ਪਰਸੈਂਟ ਵਧੀ?
ਬਹੁਤ ਜ਼ਿਆਦਾ ਫਿਰ।
ਉਹ ਪੰਜ ਛੇ ਲੱਖ ਰੁਪਏ ਤੋਂ ਪੱਚੀ ਪੱਚੀ ਲੱਖ ਰੁਪਏ
ਵਧਾ ਲਈ ਭਾਈ, ਇਹਨਾਂ ਦੀ ਆਪਣੀ ਹਕੂਮਤ ਹੈ।
ਹੁਣ ਤੁਸੀਂ ਇਹ ਜਿਹੜਾ, ਅੱਛਾ, ਦੂਸਰਾ ਇਹਦੇ ਨਾਲ ਇਹ ਚੱਲ ਰਿਹਾ ਜਿਹੜਾ ਜਿਹੜੀ ਸਾਡੀਆਂ ਆਟੋਨਮਸ ਬਾਡੀਜ਼ ਨੇ ਜਾਂ ਸੈਮੀ ਆਟੋਨਮਸ ਬਾਡੀਜ਼ ਨੇ, ਅੱਛਾ, ਇਹਨਾਂ ਨੂੰ ਤਾਂ ਇਹ ਤਾਂ ਹੁੰਦਾ ਨਾ ਕਿ ਚਲੋ ਆਪਣੀਆਂ ਪਾਲਿਸੀਆਂ ਬਣਾਉਣ, ਲੇਕਿਨ ਇਹ ਥੋੜੀ ਕਿ ਇਹ ਪੈਸੇ ਤਾਂ ਸਰਕਾਰ ਤੋਂ ਲੈ ਰਹੇ ਹੁੰਦੇ ਨਾ।
ਹਾਂ।
ਉਹ ਐਸਈਸੀਪੀ ਦਾ ਤੁਸੀਂ ਦੇਖਿਆ ਆਡਿਟ? ਉਹ ਪੰਜਾਹ ਪੰਜਾਹ ਲੱਖ ਰੁਪਏ ਤਨਖਾਹਾਂ ਉਹਨਾਂ ਦੀਆਂ, ਐਸਈਸੀਪੀ ਦੇ ਮੈਂਬਰਾਂ ਦੀਆਂ, ਉਹ ਕਰੋੜਾਂ ਰੁਪਏ ਕੋ ਪਿੱਛੋਂ ਲੈ ਗਏ ਨੇ ਬੈਕ ਡੇਟ ਤੋਂ ਵਧਾ ਕੇ।
ਬਿਲਕੁਲ। ਚੌਧਰੀ ਸਾਹਿਬ, ਅਸੀਂ ਬੜਾ ਗੁਨਾਹ ਕੀਤਾ।
ਇਹ ਕੈਪਚਰ ਇਸ ਮੁਲਕ।
ਬਿਲਕੁਲ, ਅਸੀਂ ਤੇ ਗਲਤੀ ਵੀ ਹੋਈ। ਮੈਂ ਤੇ ਕਹਿੰਦਾ ਕਿ ਬਲੰਡਰ, ਗੁਨਾਹ ਅਜ਼ੀਮ ਕੀਤਾ ਅਸੀਂ, ਸਹਾਫੀ ਬਣ ਗਏ ਜ਼ਿੰਦਗੀ ਵਿੱਚ। ਉਹ ਸੀ ਐਸ ਐਸ ਕਰ ਲੈਂਦੇ ਅਸੀਂ ਅਸੀਂ ਜਾਂ ਕੋਈ ਸਿਆਸਤ ਵਿੱਚ ਹੀ ਰਹਿੰਦੇ ਤੇ ਅੱਜ ਅਸੀਂ ਵੀ ਕੋਈ ਜਿਹੜਾ ਨਾ ਇਹ ਵੀ ਲਾਗ ਸ਼ਾਗ ਛੱਡ ਕੇ, ਪੋਡਕਾਸਟਾਂ ਛੱਡ ਕੇ ਅਸੀਂ ਵੀ ਕਿਤੇ ਬਾਹਰ ਬੈਠੇ ਹੁੰਦੇ ਹਾਂ, ਕੋਈ ਚਿੱਲ ਕਰ ਰਹੇ ਹੁੰਦੇ ਮਾਹੌਲ ਵਿੱਚ, ਤੇ ਬਾਹਰ ਬਹਿ ਕੇ ਜਿਹੜੀ ਲੰਡਨ ਦੇ ਵਿੱਚ ਹੈ ਨਾ, ਕਿਸੇ ਸਰਦਾਰ ਦੇ ਢਾਬੇ ਤੇ ਬਹਿ ਕੇ ਰੋਟੀ ਖਾਣ ਦਾ ਆਪਣਾ ਹੀ ਮਜ਼ਾ ਹੈ।
کیوں جی؟
بالکل رانا صاحب، تسی سی ایس پی ہوندے، ਤੁਹਾਡੇ ਕੋਲ ਵੀ ਚਾਰ ਪੰਜ ਏਕੜ ਦਾ ਘਰ ਹੁੰਦਾ ਲਾਹੌਰ ਜੀ ਓ ਆਰ ਦੇ ਅਠਾਰਾਂ ਬਾਰਾਂ ਅਠਾਰਾਂ ਕਨਾਲ ਦੇ, ਪੱਚੀ ਪੱਚੀ ਕਨਾਲ ਦੇ ਘਰ ਨੇ।
ਹਨਾ? ਵੱਡੀ ਵੱਡੀ ਗੱਡੀਆਂ ਹੁੰਦੀਆਂ, ਹੋਰ ਰੋਜ਼ੇ ਫਿਰਨੇ ਅਸੀਂ ਡਰਾਈਵ ਤੇ।
ਤੇ ਇੱਥੇ ਹੁਣ ਫਲੈਟਾਂ 'ਚ ਤੁਸੀਂ ਰਹੋ, ਨਹੀਂ ਕੀਤਾ ਤੇ ਸਾਰੀ ਬਣ।
ਬਸ ਇਹ ਤੇ ਫਿਰ ਚੌਧਰੀ ਸਾਹਿਬ ਕੀ ਕਰੀਏ, ਕਿਸਮਤ ਦੇ ਮਾੜੇ ਆ, ਗਲਤ ਇੰਤਖਾਬ ਹੋ ਗਿਆ। ਭਾਈ ਤੁਸੀਂ ਜਿਹੜੇ ਜੈਨਜ਼ੀਜ਼, ਉਹ ਆਪਣਾ ਮੁਸਤਕਬਲ ਦਾ ਖਿਆਲ ਰੱਖੋ। ਇਹ ਜਰਨਲਿਜ਼ਮ ਬਹੁਤ ਭੈੜਾ ਹੈ, ਇਹਦੇ ਚ ਬਸ ਟੋਹ ਟੱਪਾ ਹੀ ਹੁੰਦਾ ਹੈ, ਅੱਗੇ ਪਿੱਛੇ ਜਿਹੜਾ ਹੈ ਨਾ ਪੈਸੇ ਪੂਸਾ ਕੋਈ ਨਹੀਂ ਹੁੰਦਾ, ਬੰਦਾ ਖੱਜਲ ਹੋ ਜਾਂਦਾ ਹੈ। ਤੇ ਜਦੋਂ ਅਖਬਾਰ ਕੱਢ ਦੇਵੇ ਨਾ ਤੁਹਾਨੂੰ, ਨਿਊਜ਼ ਚੈਨਲ ਕੱਢ ਦੇਵੇ, ਤੇ ਫੇਰ ਤੇ ਹੋਰ ਜਿਹੜਾ ਨਾ ਅਜ਼ਾਬ ਪੈ ਜਾਂਦਾ ਹੈ। ਘਰ ਵਿੱਚ ਜਿਹੜੇ ਨਾ ਫਾਕਿਆਂ ਦੀ ਨੌਬਤ ਆ ਜਾਂਦੀ। ਇਹ ਲੋਕਾਂ ਨੂੰ ਪਤਾ ਹੀ ਨਹੀਂ ਸਹਾਫਤ ਜਿਹੜਾ ਨਾ, ਇਹ ਚਾਰ ਜਿਹੜੇ ਨਜ਼ਰ ਆਉਂਦੇ ਨੇ ਨਾ ਵੱਡੇ ਵੱਡੇ ਦੇ ਨਾਂ, ਇਹ ਇਹਨਾਂ ਦੇ ਥੱਲੇ ਜਿਹੜੇ ਨਾ ਚਾਰ ਲੱਖ, ਉਹਨਾਂ ਦੀ ਹਾਲਤ ਬਹੁਤ ਭੈੜੀ ਹੈ। ਚਾਰ ਲੱਖ ਵੱਲ ਵੇਖੋ, ਚਾਰ ਵੱਲ ਨਾ ਵੇਖੋ।
ਹਾਂ ਬੁਰਾ ਹੈ। ਇਹ ਤੇ ਰਾਣਾ ਸਾਹਿਬ ਤੁਸੀਂ ਚਲੋ ਸੋਸ਼ਲ ਚੇਂਜ ਦੀ ਗੱਲ ਕਰ ਰਹੇ ਸੀ, ਲੇਕਿਨ ਬਹਰਹਾਲ ਜਿਹੜੇ ਮੌਜੂਦਾ ਹਾਲਾਤ ਇਹ ਨੇ ਕਿ ਕੱਲ ਪੀਟੀਆਈ ਵਾਲਿਆਂ ਨੂੰ ਫਿਰ ਕੋਈ ਦਸ ਦਸ ਸਾਲ ਸਜ਼ਾ ਦੇ ਦਿੱਤੀ ਨੇ Punjab ਦੇ ਵਿੱਚ, ਯਾਸਮੀਨ ਰਾਸ਼ਦ।
ਫਿਰ ਦੇ ਹਾਂ ਹਾਂ, ਦੇਖੋ ਇਹ ਇੱਥੇ ਇਹ ਸਵਾਲ ਬਣਦਾ ਕਿ ਦੇਖੋ ਪੀਟੀਆਈ ਨੂੰ ਸਜ਼ਾ ਮਿਲ ਰਹੀ, ਪ੍ਰੋਟੈਸਟ ਕੋਈ ਨਹੀਂ ਹੋ ਰਿਹਾ, ਹਨਾ?
ਔਰ ਉਹ ਕੋਈ ਨਹੀਂ ਹੋ ਰਿਹਾ, ਉਹ ਪਾਰਟੀ ਵੀ ਮਤਲਬ ਉਹਨਾਂ ਦੇ ਅੰਦਰ ਦੀਆਂ ਲੜਾਈਆਂ ਰੋਜ਼ ਨਵੇਂ ਸਿਰੇ ਤੋਂ ਕੋਈ ਇੱਕ ਗੱਲ ਕਰਦਾ, ਕੋਈ ਦੂਸਰਾ ਕਰਦਾ।
ਨਹੀਂ ਆ ਰਹੀ
ਉਹ ਮਤਲਬ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਵੀ ਕੋਈ
ਪੀਟੀਆਈ ਦਾ ਵਰਕਰ ਵੀ, ਉਹਨੂੰ ਵੀ ਸਮਝ ਨਹੀਂ ਆ ਰਹੀ ਚੰਗੇ।
ਸਮਝ ਨਹੀਂ ਆ ਰਹੀ। ਇਹ ਕੋਈ ਕਹਾਣੀ ਤਦੀ ਤੇ ਲੋਕ ਫਿਰ ਉਹ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਸੀ ਉਹ ਕਰਦੇ ਨੇ ਕਿ ਇੱਥੇ ਨਹੀਂ ਆਣੀ, ਕਿਉਂਕਿ ਅਗਰ ਪੀਟੀਆਈ ਦਾ ਜਿਹੜਾ ਸੀਗਾ ਇਤਨਾ ਉਹ ਇਹਨਾਂ ਦੀ ਤਾਕਤ ਸੀ, ਉਹ ਸਾਰੀ ਤਿੱਤਰ ਬਿੱਤਰ ਹੋ ਗਈ ਨਾ।
ਹਾਂ ਬਸ ਇਹ ਮੈਨੂੰ ਤੇ ਚੌਧਰੀ ਸਾਹਿਬ, ਮੈਨੂੰ ਤੇ ਲੱਗਦਾ ਹੈ ਜਿਸ ਦਿਨ ਪੀਟੀਆਈ ਦਾ ਕਾਰਕੁਨ ਪੀਟੀਆਈ ਤੋਂ ਮਾਯੂਸ ਹੋਏਗਾ ਨਾ, ਉਸ ਦਿਨ ਹਲਾਲਾ ਹੋਣੀ।
ਹੂੰ। ਅੱਛਾ, ਥੋੜੀ ਬਹੁਤੀ ਉਮੀਦ ਹੈ।
ਹਾਂ, ਹੁਣ ਇਹ ਹੁਣ ਇਹ ਹੁੰਦਾ ਕਿ ਹਾਂ ਖਾਨ ਵੀ ਇੱਧਰ ਹੈ, ਇਹ ਮਸਲੇ ਹੱਲ ਕਰ ਲੈਣ ਆਪਣੇ। ਉਹ ਜਿਸ ਦਿਨ ਉਹਨੂੰ ਕਹਿਣਾ ਕਿ ਇਹਨਾਂ ਕੋਲੋਂ ਕੁਝ ਨਹੀਂ ਹੋਣਾ, ਉਸ ਦਿਨ ਫਿਰ ਵੇਖਣਾ ਇੱਧਰ ਇੱਕ ਹੋਰ ਨਵੇਂ ਤਰੀਕੇ ਦੀ ਹਲਾਲਾ ਹੋਣੀ ਹੈ। ਚੌਧਰੀ ਸਾਹਿਬ, ਇਹ ਖਤਰਨਾਕ ਗੱਲਾਂ ਕਰਦੇ ਤੁਸੀਂ ਐਲੀਟ ਕੈਪਚਰ ਦੀਆਂ। ਐਲੀਟ ਕੈਪਚਰ ਵਾਲੇ ਜਿਹੜੇ ਨੇ ਨਾ, ਬਹੁਤ ਜ਼ਾਲਮ ਨੇ, ਤੁਹਾਨੂੰ ਪਤਾ ਹੈ, ਬੜਾ ਫਿਰ ਧੋਬੀ ਪਟਕਾ ਮਾਰਦੇ ਨੇ।
ਹਾਂ, ਉਹਦੇ ਮਾਰ।
ਮੈਨੂੰ ਬੜਾ ਡਰ ਲੱਗਦਾ ਉਸ ਤੋਂ। ਅੱਗੇ ਜ਼ਿੰਦਗੀ 'ਚ ਖਟਿਆ ਵੀ ਕੁਝ ਨਹੀਂ ਤੇ ਧੋਬੀ ਪਟਕਾ ਵੀ ਪੈ ਜਾਵੇ। ਤੇ ਇਜਾਜ਼ਤ ਲੈ ਲਈਏ ਤੇ ਕੋਈ ਰੋਟੀ ਸ਼ੋਟੀ ਖਾਈਏ, ਲੱਸੀ ਲੁੱਸੀ ਪੀਏ, ਧੋਤੀ ਪਾ ਕੇ ਜ਼ਰਾ ਧੁੱਪ 'ਚ ਬੈਠੀਏ। ਮੌਸਮ ਚੇਂਜ ਹੋ ਰਿਹਾ ਹੈ, ਭਾਦੋ ਮੁੱਕ ਰਿਹਾ ਤੇ ਹੁਣ ਉਸ ਤੋਂ ਬਾਅਦ ਜਿਹੜਾ ਨਾ ਹਲਕੀ ਹਲਕੀ ਖੁਨਕੀ ਆਣੀ ਹੈ, ਸਾਏ ਚ ਲੇਟਾਂਗੇ ਜਾ ਕੇ, ਲੱਸੀ ਪੀ ਕੇ ਬੜਾ ਮਜ਼ਾ ਆਣਾ ਧੋਤੀ ਪਾ ਕੇ। ਚੌਧਰੀ ਸਾਹਿਬ, ਇਜਾਜ਼ਤ ਲੈ ਲਓ।
ਅੱਛਾ ਜੀ, ਹਾਂ ਵੈਸੇ ਹੁਣ ਤਾਂ ਮੌਸਮ ਬੜਾ ਅੱਛਾ ਹੋ ਗਿਆ, ਹੁਣ ਤੇ ਪੱਖੇ ਦੀ ਹਵਾ ਬੜੀ ਜ਼ਬਰਦਸਤ ਲੱਗਦੀ ਤੇ ਰਾਤ ਨੂੰ ਨੀਂਦਰ ਵੀ ਬੜੀ ਅੱਛੀ ਆਉਂਦੀ ਤੇ ਏਸੀ ਦੇ ਬਿੱਲਾਂ ਤੋਂ ਵੀ ਜਾਨ ਛੁੱਟ ਗਈ।
ਫਲੈਟਾਂ ਦੀ ਛੱਤਾਂ ਤੇ ਪਾ ਹਾਂ, ਟੈਂਕੀ ਦੇ ਨਾਲ ਜਿਹੜਾ ਮੰਜੀ
ਨਹੀਂ ਤੇ ਗਰਮੀਆਂ ਨੂੰ ਤਾਂ ਪਰੇਸ਼ਾਨੀ ਰਹਿندی اے ਕਿ ਬਿੱਲ ਬੜਾ ਆ رہیا۔
ਹਾਂ, ਚਲੋ ਜੀ, ਅੱਜ ਕੱਲ੍ਹ ਫੇਰ تسی ایہہ ਗਰੀਬਾਂ ਦੇ ਨਾ, ਮਾੜੇ ਲੋਕਾਂ ਦੀ ਅਯਾਸ਼ੀ ਦੇ ਮਹੀਨੇ ਨੇ ਅਗਲੇ ਦੋ।
لیکن ਰਾਣਾ ਸਾਹਿਬ, ਕੋਈ ਅਯਾਸ਼ੀ ਕੋਈ ਨਹੀਂ, ਹੁਣ ਗੈਸ ਦੇ ਬਿੱਲਾਂ ਦੀ ਵਾਰੀ ਆ ਗਈ।
ਨਹੀਂ ਨਹੀਂ, ਉਹੀ ਮੈਂ ਕਹਿ ਰਿਹਾ, ਗੈਸ ਵੀ ਜ਼ਿਆਦਾ ਨਹੀਂ ਲੱਗਣੀ।
ਮਹੀਨੇ ਦੋ ਵੈਸੇ ਹੈ ਨੇ, ਬਿਹਤਰ ਨੇ।
ਤੇ ਇੰਜੋਏ ਕਰ ਲਓ, ਜਿੰਨਾ ਕੁਛ ਹੋਣਾ ਹੈ, ਬਚਤ ਵੀ ਕਰ ਲਓ, ਥੋੜਾ ਖਾਣਾ ਪੀਣਾ ਖਾ ਲਓ।
ਇਹਨੂੰ ਗੱਲ
ਫੇਰ ਸਰਦੀ ਆ ਰਹੀ, ਫੇਰ ਤੁਹਾਡੇ نال جیہڑا کرنا ہے نا ایہناں نے، ایلیٹ کیپچر والے نے، ਫੇਰ وی کہن گے، لو ਜੀ ਅੱਲਾ ਬੇਲੀ, ਸਾਨੂੰ ਫੇਰ دال روٹی کرن دیو، کوئی لسی پانی ਕਰਨ ਦਿਓ ਜੀ۔
ਲਓ ਜੀ, ਅੱਲਾ ਦੇ